ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਸਾਈਂ ਬਾਬਾ ਤੇ ਬ੍ਰਾਹਮਣ। ਮੈਂ ਸੁਣਿਆ ਹੈ ਸ਼ਿਰਡੀ ਦੇ ਸਾਈਂ ਬਾਬਾ ਮਸਜਿਦ ਵਿੱਚ ਪਏ ਰਹਿੰਦੇ ਸਨ। ਕਿਸੇ ਨੂੰ ਵੀ ਪੱਕਾ ਪਤਾ ਨਹੀਂ ਕਿ ਉਹ ਹਿੰਦੂ ਸਨ ਜਾਂ ਮੁਸਲਮਾਨ। ਕਿਸੇ ਸੰਤ ਬਾਰੇ ਕੌਣ ਜਾਣ ਸਕਦਾ ਕਿ ਉਹ ਹਿੰਦੂ ਹੈ ਜਾਂ ਮੁਸਲਮਾਨ? ਕੋਈ ਸੀਮਾ ਨਹੀਂ, ਉਹੀ ਤਾਂ ਸੰਤ ਹੈ। ਮਸਜਿਦ ਵਿੱਚ ਆਉਣ ਤੋਂ ਪਹਿਲਾਂ ਉਹ ਇੱਕ ਮੰਦਰ ਵਿੱਚ ਠਹਿਰਨਾ ਚਾਹੁੰਦੇ ਸਨ, ਪਰ ਮੰਦਰ ਦੇ ਪੁਜਾਰੀ ਨੂੰ ਪੱਕਾ ਨਹੀਂ ਹੋਇਆ ਕਿ ਇਹ ਆਦਮੀ ਕੌਣ ਹੈ ਅਤੇ ਕਿਹੋ ਜਿਹਾ ਹੈ। ਇਸ ਲਈ ਉਸਨੇ ਉਹਨਾਂ ਨੂੰ ਉੱਥੋਂ ਹਟਾ ਦਿੱਤਾ। ਇਸ ਲਈ ਉਹ ਮਸਜਿਦ ਵਿੱਚ ਠਹਿਰ ਗਏ। ਕੀ ਮੰਦਰ ਕੀ ਮਸਜਿਦ, ਸਾਰੇ ਆਪਣੇ ਹਨ। ਮਸਜਿਦ ਵਿੱਚੋਂ ਕਿਸੇ ਨੇ ਨਹੀਂ ਹਟਾਇਆ ਤਾਂ ਰੁਕੇ ਰਹੇ, ਉਹੀ ਘਰ ਬਣ ਗਿਆ। ਪਰ ਇੱਕ ਬ੍ਰਾਹਮਣ ਹਰ ਰੋਜ਼ ਉਹਨਾਂ ਦੇ ਦਰਸ਼ਨਾਂ ਲਈ ਆਉਂਦਾ ਸੀ ਅਤੇ ਉਸ ਦਾ ਨੇਮ ਸੀ ਕਿ ਉਹ ਸਾਈਂ ਬਾਬਾ ਦੇ ਦਰਸ਼ਨ ਕਰਨ ਤੋਂ ਬਾਅਦ ਹੀ ਭੋਜਨ ਕਰਦਾ ਸੀ। ਕਈ ਵਾਰ ਅਜਿਹਾ ਵੀ ਹੁੰਦਾ ਕਿ ਸ਼ਰਧਾਲੂਆਂ ਦੀ ਭੀੜ ਹੋ ਜਾਂਦੀ ਤੇ ਦਰਸ਼ਨਾਂ ਵਿੱਚ ਦੇਰੀ ਹੋ ਜਾਂਦੀ, ਪਰ ਜਦੋਂ ਤੱਕ ਉਹ ਪੈਰ ਨਾ ਛੂਹ ਲੈਂਦਾ ਉਦੋਂ ਤੱਕ ਉਹ ਭੋਜਨ ਨਾ ਕਰਦਾ। ਕਦੇ-ਕਦੇ ਸ਼ਾਮ ਹੋ ਜਾਂਦੀ ਤਾਂ ਕਿਤੇ ਜਾ ਕੇ ਦਰਸ਼ਨ ਹੁੰਦੇ, ਚਰਨ ਛੂਹ ਪਾਉਂਦਾ, ਵਾਪਸ ਜਾਂਦਾ, ਫੇਰ ਕਿਤੇ ਜਾ ਕੇ ਭੋਜਨ ਖਾ ਪਾਉਂਦਾ। ਇੱਕ ਦਿਨ ਸਾਈਂ ਬਾਬਾ ਨੇ ਉਸ ਨੂੰ ਕਿਹਾ, ਪਿਆਰੇ, ਤੂੰ ਇੰਨਾ ਪਰੇਸ਼ਾਨ ਨਾ ਹੋ, ਮੈਂ ਉੱਥੇ ਤੇਰੇ ਘਰ ਆ ਕੇ ਤੈਨੂੰ ਦਰਸ਼ਨ ਦੇ ਦੇਵਾਂਗਾ। ਉਹ ਤਾਂ ਬਹੁਤ ਹੀ ਜ਼ਿਆਦਾ ਖੁਸ਼ ਹੋਇਆ। ਉਸਨੇ ਕਿਹਾ, ਤਾਂ ਫਿਰ ਕੱਲ੍ਹ ਮੈਂ ਉੱਥੇ ਤੁਹਾਡੀ ਉਡੀਕ ਕਰਾਂਗਾ। ਮੈਂ ਧੰਨਭਾਗੀ ਹਾਂ ਕਿ ਤੁਸੀਂ ਮੈਨੂੰ ਮੇਰੇ ਘਰ ਆ ਕੇ ਦਰਸ਼ਨ ਦੇਵੋਗੇ। ਅਗਲੇ ਦਿਨ ਤੜਕੇ ਹੀ ਇਸ਼ਨਾਨ ਕਰਕੇ ਤੇ ਭੋਜਨ ਆਦਿ ਤਿਆਰ ਕਰਕੇ ਬੈਠ ਗਿਆ ਆਪਣੇ ਦਰਵਾਜ਼ੇ ਤੇ ਸਾਈਂ ਬਾਬਾ ਦੇ ਦਰਸ਼ਨ ਕਰਨ ਲਈ। ਪਰ ਕੋਈ ਨਹੀਂ ਆਇਆ। ਆਇਆ ਤਾਂ ਇੱਕ ਕੁੱਤਾ, ਅਤੇ ਕੁੱਤਾ ਅੰਦਰ ਵੜਨ ਦੀ ਕੋਸ਼ਿਸ਼ ਕਰਨ ਲੱਗਾ ਅਤੇ ਉਹ ਡੰਡਾ ਲੈ ਕੇ ਉਸ ਨੂੰ ਭਜਾਉਣ ਦੀ ਕੋਸ਼ਿਸ਼ ਕਰਨ ਲੱਗਾ ਕਿ ਕਿਤੇ ਉਹ ਸਭ ਅਸ਼ੁੱਧ ਨਾ ਕਰ ਦੇਵੇ, ਕਿਤੇ ਭੋਜਨ ਵਿੱਚ ਆਪਣਾ ਮੂੰਹ ਨਾ ਮਾਰ ਦੇਵੇ, ਤੇ ਸਾਈਂ ਬਾਬਾ ਅਜੇ ਤੱਕ ਆਏ ਨਹੀਂ। ਕੁੱਤੇ ਨੂੰ ਦੋ ਚਾਰ ਡੰਡੇ ਵੀ ਮਾਰ ਦਿੱਤੇ। ਕੁੱਤੇ ਨੇ ਬਹੁਤ ਕੋਸ਼ਿਸ਼ ਕੀਤੀ। ਡੰਡੇ ਖਾਣ ਤੋਂ ਬਾਅਦ ਵੀ ਉਹ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ। ਅਖੀਰ ਉਸਨੇ ਉਸ ਕੁੱਤੇ ਨੂੰ ਉੱਥੋਂ ਭਜਾ ਦਿੱਤਾ। ਜਦੋਂ ਸਾਈਂ ਬਾਬਾ ਨਾ ਆਏ, ਸ਼ਾਮ ਹੋਣ ਲੱਗੀ ਤਾਂ ਬ੍ਰਾਹਮਣ ਭੱਜਿਆ ਹੋਇਆ ਗਿਆ ਅਤੇ ਉਸਨੇ ਕਿਹਾ ਕਿ ਤੁਸੀਂ ਆਏ ਨਹੀਂ, ਵਚਨ ਦਿੱਤਾ ਸੀ, ਪੂਰਾ ਨਹੀਂ ਕੀਤਾ। ਉਹਨਾਂ ਕਿਹਾ, ਮੈਂ ਗਿਆ ਸੀ ਅਤੇ ਮੇਰੀ ਪਿੱਠ ਦੇਖ, ਤੂੰ ਜੋ ਡੰਡੇ ਮਾਰੇ ਸਨ ਉਹਨਾਂ ਦੇ ਨਿਸ਼ਾਨ, ਤੇ ਮੈਂ ਫਿਰ ਵੀ ਅੰਦਰ ਜਾਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਤੂੰ ਮੈਨੂੰ ਅੰਦਰ ਜਾਣ ਹੀ ਨਹੀਂ ਦਿੱਤਾ, ਮੈਂ ਵਚਨ ਨਹੀਂ ਤੋੜਿਆ। ਉਹ ਰੋਣ ਲੱਗ ਪਿਆ। ਫਿਰ ਉਸ ਨੂੰ ਯਾਦ ਆਇਆ, ਉਸਨੇ ਧਿਆਨ ਨਾਲ ਨਹੀਂ ਦੇਖਿਆ, ਕੁੱਤੇ ਵਿੱਚ ਕੁਝ ਖੂਬੀ ਸੀ, ਕੁੱਤਾ ਆਮ ਤਾਂ ਨਹੀਂ ਸੀ। ਹੁਣ ਯਾਦ ਆਇਆ, ਧਿਆਨ ਪਿੱਛੇ ਲੈ ਕੇ ਗਿਆ ਤਾਂ ਯਾਦ ਆਇਆ ਗੱਲ ਕੁਝ ਅਨੋਖੀ ਸੀ ਕੁੱਤੇ ਵਿੱਚ, ਆਵਾਜ਼ ਵੀ ਗਜ਼ਬ ਸੀ। ਕੁਝ ਅਜਿਹਾ ਹੀ ਮਹਿਸੂਸ ਹੋਇਆ ਸੀ ਜਿਵੇਂ ਕਿ ਸਾਈਂ ਬਾਬਾ ਦੀ ਮੌਜੂਦਗੀ ਵਿੱਚ ਮਹਿਸੂਸ ਹੁੰਦਾ ਹੈ। ਪਰ ਮੈਂ ਨਾ ਸਮਝ, ਮੈਂ ਮੰਦਬੁੱਧੀ, ਸਮਝਿਆ ਕਿਉਂ ਨਹੀਂ? ਰੋਣ ਲੱਗ ਪਿਆ, ਕਹਿਣ ਲੱਗਾ, ਮਾਫ ਕਰੋ, ਕੱਲ੍ਹ ਨੂੰ ਇੱਕ ਹੋਰ ਮੌਕਾ ਦਿਓ, ਹੁਣ ਮੈਂ ਅਜਿਹੀ ਗਲਤੀ ਨਹੀਂ ਕਰਾਂਗਾ। ਸਾਈਂ ਬਾਬਾ ਨੇ ਕਿਹਾ, ਜਿਵੇਂ ਤੇਰੀ ਮਰਜ਼ੀ, ਮੈਂ ਕੱਲ੍ਹ ਫਿਰ ਆ ਜਾਵਾਂਗਾ। ਤੇ ਉਹ ਬੈਠ ਗਿਆ। ਹੁਣ ਉਹ ਕੁੱਤੇ ਦੀ ਉਡੀਕ ਵਿੱਚ ਬੈਠਾ ਹੈ। ਸਾਰੀਆਂ ਧਾਰਨਾਵਾਂ ਹੁਣ ਉਹ ਦੇਖ ਰਿਹਾ ਹੈ ਕਿਤੇ ਕੋਈ ਕੁੱਤਾ ਆ ਜਾਵੇ, ਪਰ ਕੋਈ ਕੁੱਤਾ ਦਿਖਾਈ ਨਾ ਦੇਵੇ, ਦੂਰ ਦੂਰ ਤੱਕ ਚੁੱਪ। ਉਂਝ ਪਹਿਲਾਂ ਤਾਂ ਕਿੰਨੇ ਅਵਾਰਾ ਕੁੱਤੇ ਨਿਕਲਦੇ ਸਨ, ਭਾਰਤ ਵਿੱਚ ਕੋਈ ਕਮੀ ਨਹੀਂ ਅਵਾਰਾ ਕੁੱਤਿਆਂ ਦੀ, ਪਰ ਉਸ ਦਿਨ ਤਾਂ ਸਾਰੇ ਹੀ ਗਾਇਬ ਹੋ ਗਏ। ਉਹ ਬੈਠਾ ਹੈ ਥਾਲੀ ਸਜਾ ਕੇ ਕਿ ਅੱਜ ਕੁੱਤਾ ਆ ਜਾਵੇ, ਮੈਂ ਥਾਲੀ ਪਰੋਸ ਦੇਵਾਂ, ਪਹਿਲਾਂ ਕੁੱਤੇ ਨੂੰ ਭੋਜਨ ਕਰਾਵਾਂ ਤੇ ਫਿਰ ਮੈਂ ਆਪ ਕਰਾਂ। ਕੁੱਤਾ ਨਾ ਆਇਆ। ਆਇਆ ਤਾਂ ਇੱਕ ਭਿਖਾਰੀ, ਉਹ ਵੀ ਕੋਹੜੀ ਤੇ ਬੜੀ ਹੀ ਗੰਦੀ ਬਦਬੂ ਉਸ ਤੋਂ ਆ ਰਹੀ ਸੀ। ਉਹ ਚੀਕਿਆ ਦੂਰੋਂ ਹੀ, ਭਾਈ ਇੱਧਰ ਨਾ, ਬਾਹਰ ਰਹਿ, ਅੱਗੇ ਲੰਘ ਜਾ, ਫਿਲਹਾਲ ਮੈਂ ਕਿਸੇ ਦੂਜੇ ਦੀ ਉਡੀਕ ਕਰ ਰਿਹਾ, ਤੂੰ ਇੱਥੇ ਖਲੋ ਵੀ ਨਾ। ਪਰ ਫਿਰ ਵੀ ਭਿਖਾਰੀ ਨੇ ਅੰਦਰ ਆਉਣ ਦੀ ਕੋਸ਼ਿਸ਼ ਕੀਤੀ। ਫਿਰ ਤਾਂ ਗੁੱਸੇ ਹੋ ਗਿਆ ਬ੍ਰਾਹਮਣ। ਉਸਨੇ ਕਿਹਾ, ਮੈਂ ਕਹਿੰਦਾ ਅੱਗੇ ਜਾ, ਅੰਦਰ ਨਾ ਵੜ, ਨਹੀਂ ਤਾਂ ਸਿਰ ਪਾੜ ਦੇਵਾਂਗਾ ਤੇਰਾ। ਫਿਲਹਾਲ ਮੈਂ ਕਿਸੇ ਹੋਰ ਦੀ ਉਡੀਕ ਕਰ ਰਿਹਾ, ਬਦਸ਼ਗਨੀ ਨਾ ਕਰ। ਸ਼ਾਮ ਹੋ ਗਈ, ਸਾਈਂ ਬਾਬਾ ਦਾ ਕੋਈ ਪਤਾ ਨਹੀਂ। ਉਹ ਫਿਰ ਗਿਆ। ਸਾਈਂ ਬਾਬਾ ਨੇ ਕਿਹਾ, ਭਾਈ ਤੂੰ ਨਹੀਂ ਪਛਾਣੇਗਾ, ਮੈਂ ਆਇਆ ਸੀ, ਤੂੰ ਮੈਨੂੰ ਅੰਦਰ ਹੀ ਨਹੀਂ ਜਾਣ ਦਿੱਤਾ। ਉਸਨੇ ਕਿਹਾ, ਮਹਾਰਾਜ ਤੁਸੀਂ ਬਿਲਕੁਲ ਗਲਤ ਕਹਿ ਰਹੇ ਹੋ, ਮੈਂ ਤਾਂ ਟਕਟਕੀ ਲਗਾ ਕੇ ਦੇਖਦਾ ਰਿਹਾ, ਤੁਸੀਂ ਨਹੀਂ ਆਏ। ਇੱਕ ਕੋਹੜੀ ਭਿਖਾਰੀ ਜ਼ਰੂਰ ਆਇਆ ਸੀ ਵਿੱਚ, ਮੈਂ ਉਸ ਨੂੰ ਹਟਾਇਆ ਜਲਦੀ ਜਲਦੀ ਕਿ ਕਿਤੇ ਇਸੇ ਵਿੱਚ ਤੁਸੀਂ ਲੰਘ ਨਾ ਜਾਓ, ਕਿ ਤੁਸੀਂ ਆਓ ਕੁੱਤੇ ਦੇ ਰੂਪ ਵਿੱਚ ਤੇ ਮੈਂ ਫਿਰ ਕਿਤੇ ਖੁੰਝ ਨਾ ਜਾਵਾਂ। ਸਾਈਂ ਬਾਬਾ ਨੇ ਕਿਹਾ, ਮੈਂ ਉਸੇ ਭਿਖਾਰੀ ਦੇ ਰੂਪ ਵਿੱਚ ਆਇਆ ਸੀ। ਅਸੀਂ ਉਹੀ ਵੇਖਦੇ ਹਾਂ ਜੋ ਸਾਡੀ ਧਾਰਨਾ ਹੈ। ਜੇਕਰ ਤੁਸੀਂ ਮੰਨ ਲਿਆ ਕਿ ਈਸ਼ਵਰ ਨਹੀਂ ਹੈ ਤਾਂ ਈਸ਼ਵਰ ਨਹੀਂ ਹੈ। ਫਿਰ ਈਸ਼ਵਰ ਲੱਖਾਂ ਉਪਾਅ ਕਰੇ, ਨੱਚੇ ਤੁਹਾਡੇ ਸਾਹਮਣੇ ਆ ਕੇ, ਤੁਸੀਂ ਕਹੋਗੇ ਨਹੀਂ ਹੈ। ਤੁਸੀਂ ਕੁਝ ਹੋਰ ਦੇਖੋਗੇ, ਤੁਸੀਂ ਵਿਆਖਿਆ ਕਰ ਲਓਗੇ ਕੁਝ, ਤੁਸੀਂ ਸਮਝੋਗੇ ਕਿ ਕੋਈ ਬੰਦਾ ਪਾਗਲ ਹੋ ਗਿਆ, ਜਾਂ ਤੁਸੀਂ ਸੋਚੋਗੇ ਕਿ ਮੈਂ ਕੋਈ ਸੁਪਨਾ ਤਾਂ ਨਹੀਂ ਦੇਖ ਰਿਹਾ, ਕਿ ਮੈਂ ਕਿਤੇ ਭੰਗ ਤਾਂ ਨਹੀਂ ਖਾ ਲਈ ਹੈ, ਇਹ ਹੋ ਕਿਵੇਂ ਸਕਦਾ ਹੈ? ਧੰਨਵਾਦ।